ਇੰਡਸਟਰੀ ਦਾ ਲਾਸ ਤੇ ਇੱਕ ਪਾਸੇ ਪੰਜਾਬੀ ਮਾਂ ਬੋਲੀ ਦਾ ਵੀ ਬੜਾ ਵੱਡਾ ਲਾਸ ਹੈ ਇਹੋ ਜਿਹੇ ਕਲਾਕਾਰ ਸਾਲਾਂ ਦੇ ਸਾਲ ਲੱਗਦੇ ਨੇ ਫਿਰ ਤਿਆਰ ਹੁੰਦਾ ਔਰ ਪੰਜਾਬੀ ਮਾਂ ਬੋਲੀ ਨੂੰ ਪਰਨਾਇਆ ਹੋਇਆ ਪੰਜਾਬੀਦ ਨੂੰ ਪੰਜਾਬ ਦੇ ਰਸਟਿਕ ਹਿਊਮਰ ਨੂੰ ਵੱਡੇ ਪਰਦੇ ਤੇ ਲੈ ਕੇ ਆਉਣ ਵਾਲਾ ਉਹ ਫਨਕਾਰ ਜਿਨੇ ਆਪਣਾ ਵਜੂਦ ਮਾਰ ਕੇ ਕਿਉਂਕਿ ਕਲਾਕਾਰ ਦੀ ਸਭ ਤੋਂ ਵੱਡੀ ਟਰੈਜੇਡੀ ਹੀ ਹੁੰਦੀ ਹੈ ਕਿ ਹੋਰ ਖੇਤਰਾਂ ਚ ਛੋਟਾ ਬੰਦਾ ਵੀ ਆਪਣੇ ਵਰੂ ਵੱਡਾ ਦੱਸਦਾ ਹੈ ਕਮੇਡੀਅਨ ਹੀ ਹੁੰਦਾ ਜਿਹੜਾ ਬਹੁਤ ਵੱਡਾ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਨਲਾਇਕ ਦੱਸ ਕੇ ਵੀ ਲੋਕਾਂ ਨੂੰ ਹਸਾ ਲੈਂਦਾ ਡਾਕਟਰ ਜਸਵਿੰਦਰ ਪੱਲਾ ਦੀ ਗੱਲ ਕਰ ਰਹੇ ਆਪਾਂ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਐਜ਼ ਡਾਕਟਰ ਐਜ਼ ਪ੍ਰੋਫੈਸਰ ਨੌਕਰੀ ਕਰਨ ਵਾਲੇ ساری ਜ਼ਿੰਦਗੀ ਉੱਥੇ ਵੀ ਸ਼ਾਨੋ ਸ਼ੌਕਤ ਦੇ ਨਾਲ ਨੌਕਰੀ ਕੀਤੀ ਪਰ ਆਪਣੇ ਆਪ ਨੂੰ ਸਧਾਰਨ ਕਿਰਦਾਰ ਦੇ ਵਿੱਚ ਫਿਲਮਾਂ 'ਚ ਦਿਖਾਉਣਾ ਤੇ ਲੋਕਾਂ ਨੂੰ ਹਸਾਉਣਾ ਸਾਡਾ ਸਾਰਿਆਂ ਦਾ ਵਾਇਟਲ ਫਨਕਾਰ ਸੀ ਔਰ ਮੇਰੇ ਨਾਲ ਸਭ ਤੋਂ ਜਿਹੜੀ ਖੂਬਸੂਰਤ ਯਾਦ ਜੁੜੀ ਸੀ ਉਹਨਾਂ ਨਾਲ ਕਿ ਮੈਂ ਉਹਨਾਂ ਦਾ ਜਦੋਂ ਮੈਂ ਸਟੂਡੈਂਟ ਸੀ ਮੈਂ ਮੁਰਿੱਦ ਤਾਂ ਸੀਗਾ ਹੀ ਉਹਨਾਂ ਦਾ ਟੀਵੀ ਤੇ ਦੇਖ-ਦੇਖ ਕੇ ਉਹਨਾਂ ਨੂੰ ਮੈਂ ਕਦੇ ਕੋਰੀ ਦੇਖਣਾ ਇੱਕ ਵਾਰੀ ਮਿਲਣਾ ਚਾਹੁੰਦਾ ਸੀ ਉਹਨਾਂ ਨੂੰ ਤੇ ਮੈਂ ਜ਼ਿੰਦਗੀ ਦਾ ਪਹਿਲਾ ਜਦੋਂ ਮੋਨੋ ਐਕਟਿੰਗ ਕੰਪੀਟੀਸ਼ਨ ਲੜਿਆ ਸੀ ਸਨ ਬਹੁਤ 89 ਦੀ ਗੱਲ ਹੋ ਸਕਦੀ ਹੈ ਇਹ ਉਦੋਂ ਲੁਧਿਆਣਾ ਇੱਕ ਕੰਪੀਟੀਸ਼ਨ 'ਚ ਮੈਂ ਪਹਿਲੀ ਵਾਰ ਹੀ ਗਿਆ ਸੀ ਤੇ ਉਦੋਂ ਜੱਜ ਬੈਠੇ ਸੀ ਸਾਹਮਣੇ ਭੱਲਾ ਸਾਹਿਬ ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਸੀ ਕਿ ਭਾਵੇਂ ਮੈਂ ਹਾਰ ਜਾਵਾਂ ਪਰ ਆਹ ਜਿਹੜੇ 7 ਮਿੰਟ ਅਗਲੇ ਨੇ ਮੈਂ ਪਰਫਾਰਮ ਕਰਨਾ ਔਰ ਮੈਨੂੰ ਭੱਲਾ ਸਾਹਿਬ ਨੇ ਸਾਹਮਣੇ ਬੈ ਕੇ ਦੇਖਣਾ ਮੇਰੇ ਹਿੱਸੇ ਬਹੁਤ ਮਾਣ ਵਾਲੀ ਗੱਲ ਸੀ ਸੋ ਉੱਥੋਂ ਸਾਡਾ ਇਹ ਸਾਥ ਦਾ ਸਫ਼ਰ ਸ਼ੁਰੂ ਹੁੰਦਾ ਹੈ ਬੇਸ਼ੁਮਾਰ ਫਿਲਮਾਂ ਸੀ ਕੀਤੀਆਂ ਨੇ ਤੇ ਅੱਜ ਵੀ ਲੱਗਦਾ ਨਹੀਂ ਕਿ ਭੱਲਾ ਸਾਹਿਬ ਨਹੀਂ ਜਾਂ ਦੁਬਾਰਾ ਕਦੇ ਮਿਲਣਾ ਨਹੀਂ ਮਾਨ ਚ ਇੰਨਾ ਰੋਸ ਹੈ ਉਹਨਾਂ ਦੇ ਨਾਲ ਅਸੀਂ ਸ਼ੂਟਿੰਗ ਤੇ ਵੀ ਬਹੁਤ ਖਿਆਲ ਰੱਖਦੇ ਸੀ ਉਹਨਾਂ ਦਾ ਕਿਉਂਕਿ ਡਾਇਬੀਟਿਕ ਸੀਗੇ ਉਹਨਾਂ ਨੂੰ ਸ਼ਿਕਾਇਤ ਹੀ ਸਾਡਾ ਨਹੀਂ ਹੁੰਦੀ ਸੀ ਵੀ ਕਿ ਕਿ ਪੀ ਆਪਣਾ ਵੀਨੂ ਜਾਂ ਕਰਮਜੀਤ ਜਾਂ ਹੋਰ ਸਾਡੇ ਮੇਰੇ ਹੱਥੋਂ ਪਰਫੀ ਖੋਲ ਲੈਂਦੇ ਨੇ ਮੇਰੇ ਉੱਤੋਂ ਮਿੱਠਾ ਖਾ ਕੇ ਛੱਡ ਦਿੰਦੇ ਨੇ ਨਾਲੇ ਮਾਨ ਵੀ ਕਰਦੇ ਸੀ ਵੀ ਇੰਨਾ ਫਿਕਰ ਕਰਦੇ ਮੇਰੇ ਤੇ ਤੇ ਉਹ ਇੱਕ ਸਾਥ ਉਮਰ ਭਰ ਲਈ ਛੁੱਟ ਗਿਆ ਹੁਣ ਕਦੇ ਸਾਨੂੰ ਅਹਿਸਾਸ ਨਹੀਂ ਹੋ ਸਕਦਾ ਕਿ ਪੱਲਾ ਸਾਨੂੰ ਅਸੀਂ ਕਦੇ ਦੁਬਾਰਾ ਦੇਖਣਾ ਜਾਂ ਮਿਲਣਾ ਨਹੀਂ ਅਜੇ ਵੀ ਲੱਗਦਾ ਕਿਤੇ ਨਾ ਕਿਤੇ ਮਿਲਣਗੇ ਤੇ ਅਸੀਂ ਉਹਨਾਂ ਨਾਲ ਸ਼ਿਕਾਇਤ ਕਰਾਂਗੇ ਕਿ ਤੁਸੀਂ ਸਾਡੀ ਗੱਲ ਨਹੀਂ ਸੀ ਮੰਨਦੇ ਹੁੰਦੇ ਔਰ ਮੈਂ ਤਾਂ ਅੱਜ ਵੀ ਜਦੋਂ ਲਿਖਿਆ ਵੀ ਉਹਨਾਂ ਬਾਰੇ ਇਹ ਕਿਹਾ ਕਿ ਮੇਰੇ ਵੱਡੇ ਵੀਰ ਕਿਸੇ ਹੋਰ ਜਹਾਨ 'ਚ ਜ਼ਰੂਰ ਮਿਲਾਂਗੇ ਔਰ ਪੱਲਾ ਸਾਹਿਬ ਜ਼ਰੂਰ ਸਾਨੂੰ ਕਿਤੇ ਨਾ ਕਿਤੇ ਮਿਲ ਲੱਗਦਾ ਅੱਗੇ ਮਿਲਣਗੇ ਕਿਉਂਕਿ ਇਹ ਜਿਹੜੀਆਂ ਸਾਂਝਾਂ ਨੇ ਸਦੀਵੀ ਹੁੰਦੀਆਂ ਲਾਸਟ ਮੁਲਾਕਾਤ ਲਾਸਟ ਇੱਕ ਫਿਲਮ ਦੇ ਪ੍ਰੀਮੀਅਰ ਤੇ ਮਿਲੇ ਸੀ ਅਸੀਂ ਕਿਉਂਕਿ ਸਿਹਤ ਨਾਇਆਬ ਸੀ ਉਹਨਾਂ ਦੀ ਤੇ ਮਤਲਬ ਸਿਹਤ ਯਾਬ ਨਹੀਂ ਸੀਗੇ ਉੱਥੇ ਅਸੀਂ ਇੱਕ ਫਿਲਮ ਦੇ ਪ੍ਰੀਮੀਅਰ ਤੇ ਉਹਨਾਂ ਨੂੰ ਮਿਲੇ ਸੀ ਹਾਲਾਂਕਿ ਕਮਜ਼ੋਰ ਸੀਗੇ ਸਾਨੂੰ ਇੰਨੀ ਬੜੀ ਖੁਸ਼ੀ ਸੀ ਕਿ ਘਰੋਂ ਨਿਕਲ ਰਹੇ ਨੇ ਲੋਕਾਂ 'ਚ ਵਿਚਰ ਰਹੇ ਨੇ ਔਰ ਬੜੀ ਆਸ ਉਮੀਦ ਸੀ ਉਸ ਪਰਮਾਤਮਾ ਤੇ ਕਿ ਉਹ ਜਲਦੀ ਇਹਨਾਂ ਨੂੰ ਠੀਕ ਕਰਨਗੇ ਅਸੀਂ ਫੇਰ ਦੁਬਾਰਾ ਇਕੱਠੇ ਹੋਵਾਂਗੇ ਔਰ ਅਸਲ ਦੇ ਵਿੱਚ ਕਿਪੀ ਉਹਨਾਂ ਨੇ ਫਿਲਮ ਪਿੱਛੇ ਅਨਾਉਂਸ ਕੀਤੀ ਸੀ ਕੈਰੀਅਰ ਜਟਾ 4 ਉਹਦੇ 'ਚ ਸਾਨੂੰ ਸਾਰਿਆਂ ਨੂੰ ਚਾਹੀ ਹੀ ਸੀ ਕਿ ਹੁਣ ਅਸੀਂ ਭੱਲਾ ਸਾਹਿਬ ਨੂੰ ਦੁਬਾਰਾ ਮੈਂਟਲੀ ਤਗੜ ਤਗੜੇ ਕਰਕੇ ਔਰ ਉਹਨਾਂ ਦੇ ਹਿਸਾਬ ਨਾਲ ਕੈਰੈਕਟਰ ਤਿਆਰ ਕਰਕੇ ਉਹਨਾਂ ਨੂੰ ਫਿਲਮ 'ਚ ਲੈ ਕੇ ਆਵਾਂਗੇ ਉਹ ਵੀ ਉਮੀਦ ਸਾਡੀ ਜਿਹੜੀ ਭੱਲਾ ਸਾਹਿਬ ਦੇ ਨਾਲ ਹੀ ਚੱਲੀ ਗਈ ਸੀ ਜਿਹੜੇ ਕੈਰੀਅਨ ਜੱਟਾ ਦੇ ਡਾਇਲੋਗ ਅੱਜ ਵੀ ਲੋਕਾਂ ਦੀ ਜ਼ੁਬਾਨ 'ਚ ਹੈ ਸਾਰੀ ਗੰਦੀ ਔਲਾਦ ਨਾ ਮਜ਼ਾ ਨਾ ਸਵਾਦ ਜਾਂ ਅਸੀਂ ਫਿਲਮ ਅਸੀਂ ਕਰਦੇ ਸੀ ਚੱਕ ਦੇ ਫੱਟੇ ਕੀਤੀ ਸੀ ਉਹਦੇ 'ਚ ਮੇਰੇ ਨਾਲ ਬਹਿ ਕੇ ਬੜੀ ਤੇਰੇ ਨਾਲ ਬ੍ਰੇਨਸਟਾਰਮਿੰਗ ਕੀਤੀ ਵੀ ਮੈਂ ਗੁਰਪ੍ਰੀਤ ਕੀ ਪੰਜ ਲਾਈਨ ਬਣਾਵਾ ਫਿਰ ਉਹਦੇ 'ਚ ਫਾਈਨਲ ਇਹ ਹੋਇਆ ਸੀ ਕਿ ਆਖੀਰ ਤੇ ਇੱਕ ਲਫ਼ਜ਼ ਆਏਗਾ ਲੋਟ ਹੈ ਨਾ ਚੋਟ ਬੋਟ ਤੇ ਅਖੀਰ ਤੇ ਮੈਂ ਕਹਿੰਦਾ ਮੈਂ ਤਾਂ ਪੱਲ ਪੰਦੂ ਬੁੱਲਾ ਨਖਰੋਟ ਇਹ ਉਹਨਾਂ ਦੀ ਆਈਡੈਂਟੀਟੀ ਸੀ ਹੋਰ ਕਈਆਂ ਨੇ ਕਾਪੀ ਕਰਨ ਦੀ ਕੋਸ਼ਿਸ਼ ਵੀ ਕੀਤੀ ਵੀ ਕੋਈ ਇਦਾਂ ਦਾ ਤਕੀਆ ਕਲਾਮ ਬਣਾ ਲਈਏ ਜਿਹੜਾ ਬਾਅਦ ਚ ਹਿੱਟ ਹੋ ਜਾਏ ਪਰ ਨਹੀਂ ਉਹ ਗੱਲ ਬਣੀ ਨਹੀਂ ਉਹ ਪੱਪਲਾ ਸਾਹਿਬ ਦੀ ਨੋਵਲਟੀ ਸੀ ਉਹਨਾਂ ਦੀ ਖਾਸੀਅਤ ਸੀ ਸਹੀ ਕਹਿ ਰਹੇ ਹੋ ਜੀ ਜਿਹਨੂੰ ਇਸ ਕਰੂਗੇ ਸਾਹਿਬ ਜੀ ਇਹ ਤਾਂ ਗੱਲਾਂ ਹੀ ਬਾਤ ਦੀਆਂ ਹੁਣ ਤੇ ਜਿੱਥੇ ਆਏ ਆ ਪਹਿਲੋ ਉਹ ਬੰਦੇ ਨੂੰ ਤਾਂ ਆਪਾਂ ਆਪਣਾ ਸਨਮਾਨ ਆਪਣੀ ਸ਼ਰਧਾਂਜਲੀ ਦੇ ਲਈ ਹੈ ਜੀ ਫਿਕਰੀ ਹੈ